ਕਿਸਾਨਾਂ ਤੋਂ ਗੁਆ ਚੁੱਕੀ ਹੈ ਪੰਜਾਬ ਦੀ ਸਰਕਾਰ ਆਪਣਾ ਵਿਸ਼ਵਾਸ, ਕਿਉਂਕਿ ਡਾਈਵਰਸਿਫਿਕੇਸ਼ਨ ਦੀ ਗੱਲ ਇਹਨਾਂ ਨੇ ਲਾਈਟਲੀ ਲੈ ਕੇ, ਪਿਛਲੀ ਵਾਰ ਵੀ ਕਿਹਾ ਸੀ ਮਾਨ ਸਰਕਾਰ ਨੇ, ਭਗਵੰਤ ਸਿੰਘ ਮਾਨ ਜੀ ਨੇ, ਆਪ ਦੀ ਸਰਕਾਰ ਨੇ, ਕਿ ਅਸੀਂ ਇੱਥੇ ਮੂੰਗੀ ਦੇ ਉੱਪਰ ਤੁਹਾਨੂੰ ਅਸੀਂ ਕਰਾਂਗੇ, ਆਪਣਾ ਐਡਜਸਟ ਕਰਾਂਗੇ, ਫਾਈਨੈਂਸ਼ੀਅਲ ਹੈਲਪ ਕਰਾਂਗੇ, ਤੁਹਾਨੂੰ ਸਬਸਿਡੀ ਦੇ ਰੂਪ 'ਚ ਕਰੀਏ, ਕਿਸੇ ਰੂਪ ਵਿੱਚ ਵੀ ਕਰੀਏ। ਲੇਕਿਨ ਉਹ ਕਹਿ ਕੇ ਬਾਅਦ ਦੇ ਵਿੱਚ ਰੋਂਦੇ ਹੋਏ ਕਿਸਾਨ ਮੂੰਗੀ ਚੱਕੀ ਫਿਰਦੇ ਰਹੇ। ਕਿਤੇ ਵੀ ਇਹ ਪੰਜਾਬ ਦੀ ਆਪ ਸਰਕਾਰ ਨਾ ਲੱਭੀ, ਨਾ ਕਿਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਲੱਭੇ। ਇਸ ਕਰਕੇ ਜਿਹੜੇ ਸਾਡੇ ਕਿਸਾਨ ਮਜ਼ਦੂਰੀ ਕਰਕੇ ਮੁਸ਼ਕਲ ਨਾਲ ਆਪ ਸਾਰਾ ਟੱਬਰ ਲਾ ਕੇ ਇੱਕ ਆਪਣਾ ਅਨਾਜ ਪੈਦਾ ਕਰਕੇ ਪਰਿਵਾਰਾਂ ਦਾ ਆਪਣਿਆਂ ਦਾ ਪੇਟ ਪੂਰਾ ਕਰਦਾ ਹੈ, ਉਹਨਾਂ ਲਈ ਬੜਾ ਜ਼ਰੂਰੀ ਹੈ। ਇੱਕ ਤਾਂ ਇਸ ਐਂਗਲ ਤੋਂ ਦੇਖਣ ਕਿ ਕੀ ਜੇ ਉਹ ਆਪਣੀ ਆਪਣੀ ਫਸਲ ਨੂੰ ਬਦਲ ਕੇ ਦੂਜੀ ਫਸਲ ਲਾਉਂਦੇ ਆ, ਉਹਦੇ ਤੇ ਉਹ ਸਾਰਾ ਉਹਨਾਂ ਦਾ ਖਰਚਾ ਪੂਰਾ ਹੁੰਦਾ ਹੈ, ਨੰਬਰ 1। ਨੰਬਰ 2, ਆਪਣਾ ਵਿਸ਼ਵਾਸ ਕਿਵੇਂ ਪੈਦਾ ਕਰੂ ਸਰਕਾਰ? ਕਿਉਂਕਿ ਸਰਕਾਰ ਨੇ ਤਾਂ ਅੱਗੇ ਕਿਹਾ ਸੀਗਾ ਜਦੋਂ ਨੁਕਸਾਨ ਹੋਇਆ ਬਾਰਿਸ਼ਾਂ ਨਾਲ ਕਿ ਅਸੀਂ ਸਾਰੇ ਮੁਆਵਜ਼ੇ ਦੇਵਾਂਗੇ, ਅਸੀਂ ਗਦੌਰੀਆਂ ਤੋਂ ਵੀ ਪਹਿਲਾਂ ਦੇ ਦਿਆਂਗੇ, ਅਸੀਂ ਮੁਰਗਿਆਂ ਦੇ, ਬੱਕਰੀਆਂ ਦੇ, ਸਾਰਿਆਂ ਦੇ ਪੈਸਾ ਦੇਵਾਂਗੇ। ਲੇਕਿਨ ਕਿਸਾਨ ਰੋਂਦਾ ਹੋਇਆ ਫਿਰ ਦਿਖਾਈ ਦਿੱਤਾ ਜਦੋਂ ਕਿਸੇ ਥਾਂ ਤੇ ਅਸਲੀ ਫਸਲਾਂ ਦਾ ਮੁਆਵਜ਼ਾ ਵੀ ਨਾ ਮਿਲਿਆ। ਇਸ ਲਈ ਪੰਜਾਬ ਦੇ ਕਿਸਾਨ ਨਾਲ ਮਜ਼ਾਕ ਨਾ ਕਰੇ ਸਰਕਾਰ ਔਰ ਇਸ ਮੁੱਦੇ ਨੂੰ ਬੜੀ ਗੰਭੀਰਤਾ ਨਾਲ ਲਵੇ। ਅੱਜ ਚੁਣੌਤੀ ਹੈ, ਅੱਜ ਪੂਰੀ ਤਰ੍ਹਾਂ ਨਾਲ ਲੀਗਲ ਤੌਰ ਤੇ ਇਹਦੀ ਲੀਗਲ ਗਰੰਟੀ ਦੇ ਕੇ ਕਿ ਪੈਸਾ ਜਮ੍ਹਾਂ ਇਸ ਤਰ੍ਹਾਂ ਪਹਿਲਾਂ ਕਿਸਾਨ ਦੇ ਖਰਚੇ ਵਿੱਚ ਅਸੀਂ ਕਰਾਂਗੇ, ਖਾਤੇ ਵਿੱਚ ਪਾ ਦਿਆਂਗੇ, ਉਹਦੇ ਖਰਚਿਆਂ ਨੂੰ ਦੇਖਦੇ ਹੋਏ ਕਰਾਂਗੇ। ਜਿਹੜਾ ਜਿਹੜਾ ਕਿਸਾਨ ਕਰਨਾ ਚਾਹੁੰਦਾ, ਪੈਸਾ ਪਹਿਲਾਂ ਉਹਨਾਂ ਕੋਲ ਜਾਵੇ ਤਾਂ ਕਿ ਉਹਨਾਂ ਦਾ ਯਕੀਨ ਬੱਝਿਆ ਜਾ ਸਕੇ। ਔਰ ਇਹ ਵੀ ਕੋਸ਼ਿਸ਼ ਕਰਨ ਬੈਠ ਕੇ ਕਿਸਾਨਾਂ ਨਾਲ ਗੱਲ ਕਰਕੇ ਕਿ ਇੰਨੇ ਕੁ ਨਾਲ ਨਹੀਂ ਗੱਲ ਬਣਦੀ, ਇਹਦਾ ਪੂਰੀ ਫਸਲ ਦਾ ਜਿਵੇਂ ਅੱਜ ਠੇਕੇ ਤੇ ਦਿੰਦੇ ਆ ਜਾਂ ਖਰਚੇ ਹੁੰਦੇ ਆ, ਉਹਦੇ ਤੋਂ ਜੇ ਉਹ ਆਪਣਾ ਡਿਵਰਟ ਕਰਦੇ ਆ ਆਪਣੀ ਆਪਣੀ ਫਸਲ ਨੂੰ, ਤਾਂ ਉਹਨਾਂ ਦਾ ਸਾਰਾ ਖਰਚਾ ਪੂਰਾ ਹੁੰਦਾ ਕਿ ਨਾ ਹੁੰਦਾ। ਇਹ ਦੋਨੋਂ ਚੀਜ਼ਾਂ ਤੋਂ ਸਰਕਾਰ ਅੱਜ ਬਾਕੀ ਗੱਲਾਂ ਨੂੰ ਪਿੱਛੇ ਰੱਖ ਕੇ, ਕਿਉਂਕਿ ਪਾਣੀ ਜੇ ਅਸੀਂ ਨਾ ਇਸ ਤਰ੍ਹਾਂ ਦਾ ਹੱਲ ਕੱਢ ਸਕੇ ਤਾਂ ਸਾਡੇ ਸਾਰਿਆਂ ਲਈ, ਮਨੁੱਖਤਾ ਲਈ, ਇਨਸਾਨਾਂ ਲਈ, ਸਾਡੇ ਜੀਵਨ ਪੱਧਰ ਲਈ ਵੀ ਇੱਕ ਬਹੁਤ ਵੱਡੀ ਚੁਣੌਤੀ ਤੇ ਸਾਡੇ ਵਾਸਤੇ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਸਕਦਾ। ਇਹਦਾ ਹੱਲ ਫੌਰੀ ਤੌਰ ਤੇ ਔਰ ਪ੍ਰੈਕਟੀਕਲੀ ਔਰ ਸੱਚਾਈ ਦੇ ਨਾਲ ਪੱਕੀ ਲੀਗਲ ਗਰੰਟੀ, ਕੱਲੀਆਂ ਗਰੰਟੀਆਂ ਨਹੀਂ, ਬਹੁਤ ਗਰੰਟੀਆਂ ਅੱਗੇ ਸਰਕਾਰ ਨੇ ਦਿੱਤੀਆਂ, ਕੋਈ ਲੋਕ ਇਸ ਤੇ ਵਿਸ਼ਵਾਸ ਨਹੀਂ ਕਰਦੇ। ਲੋਕਾਂ ਨਾਲ ਧੋਖਾ ਨਾ ਕਰਨ, ਇਹਨੂੰ ਅੱਗੇ ਲੈ ਕੇ ਪੂਰਾ ਲੀਗਲ ਗਰੰਟੀ ਨਾਲ ਆਪਣਾ ਪਰਮ ਧਰਮ ਸਮਝ ਕੇ ਇਹਨੂੰ ਪੂਰਾ ਕਰਨ, ਤਾਂ ਇਹ ਪਾਣੀ ਦੀ ਬਚਤ ਹੋ ਕੇ ਮੈਂ ਸਮਝਦੀ ਹਾਂ ਸਰਕਾਰ ਆਪਣਾ ਫਰਜ਼ ਪੂਰਾ ਕਰ ਸਕਦੀ ਹੈ। ਕਿਸਾਨਾਂ ਤੋਂ ਗੁਆ ਚੁੱਕੀ ਹੈ ਪੰਜਾਬ ਦੀ ਸਰਕਾਰ ਆਪਣਾ ਵਿਸ਼ਵਾਸ, ਕਿਉਂਕਿ ਡਾਈਵਰਸਿਫਿਕੇਸ਼ਨ ਦੀ ਗੱਲ ਇਹਨਾਂ ਨੇ ਲਾਈਟਲੀ ਲੈ ਕੇ, ਪਿਛਲੀ ਵਾਰ ਵੀ ਕਿਹਾ ਸੀ ਮਾਨ ਸਰਕਾਰ ਨੇ, ਭਗਵੰਤ ਸਿੰਘ ਮਾਨ ਜੀ ਨੇ, ਆਪ ਦੀ ਸਰਕਾਰ ਨੇ, ਕਿ ਅਸੀਂ ਇੱਥੇ ਮੂੰਗੀ ਦੇ ਉੱਪਰ ਤੁਹਾਨੂੰ ਅਸੀਂ ਕਰਾਂਗੇ, ਆਪਣਾ ਐਡਜਸਟ ਕਰਾਂਗੇ, ਫਾਈਨੈਂਸ਼ੀਅਲ ਹੈਲਪ ਕਰਾਂਗੇ, ਤੁਹਾਨੂੰ ਸਬਸਿਡੀ ਦੇ ਰੂਪ 'ਚ ਕਰੀਏ, ਕਿਸੇ ਰੂਪ ਵਿੱਚ ਵੀ ਕਰੀਏ। ਲੇਕਿਨ ਉਹ ਕਹਿ ਕੇ ਬਾਅਦ ਦੇ ਵਿੱਚ ਰੋਂਦੇ ਹੋਏ ਕਿਸਾਨ ਮੂੰਗੀ ਚੱਕੀ ਫਿਰਦੇ ਰਹੇ। ਕਿਤੇ ਵੀ ਇਹ ਪੰਜਾਬ ਦੀ ਆਪ ਸਰਕਾਰ ਨਾ ਲੱਭੀ, ਨਾ ਕਿਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਲੱਭੇ। ਇਸ ਕਰਕੇ ਜਿਹੜੇ ਸਾਡੇ ਕਿਸਾਨ ਮਜ਼ਦੂਰੀ ਕਰਕੇ ਮੁਸ਼ਕਲ ਨਾਲ ਆਪ ਸਾਰਾ ਟੱਬਰ ਲਾ ਕੇ ਇੱਕ ਆਪਣਾ ਅਨਾਜ ਪੈਦਾ ਕਰਕੇ ਪਰਿਵਾਰਾਂ ਦਾ ਆਪਣਿਆਂ ਦਾ ਪੇਟ ਪੂਰਾ ਕਰਦਾ ਹੈ, ਉਹਨਾਂ ਲਈ ਬੜਾ ਜ਼ਰੂਰੀ ਹੈ। ਇੱਕ ਤਾਂ ਇਸ ਐਂਗਲ ਤੋਂ ਦੇਖਣ ਕਿ ਕੀ ਜੇ ਉਹ ਆਪਣੀ ਆਪਣੀ ਫਸਲ ਨੂੰ ਬਦਲ ਕੇ ਦੂਜੀ ਫਸਲ ਲਾਉਂਦੇ ਆ, ਉਹਦੇ ਤੇ ਉਹ ਸਾਰਾ ਉਹਨਾਂ ਦਾ ਖਰਚਾ ਪੂਰਾ ਹੁੰਦਾ, ਨੰਬਰ 1। ਨੰਬਰ 2, ਆਪਣਾ ਵਿਸ਼ਵਾਸ ਕਿਵੇਂ ਪੈਦਾ ਕਰੂ ਸਰਕਾਰ? ਕਿਉਂਕਿ ਸਰਕਾਰ ਨੇ ਤਾਂ ਅੱਗੇ ਕਿਹਾ ਸੀਗਾ ਜਦੋਂ ਨੁਕਸਾਨ ਹੋਇਆ ਬਾਰਿਸ਼ਾਂ ਨਾਲ ਕਿ ਅਸੀਂ ਸਾਰੇ ਮੁਆਵਜ਼ੇ ਦੇਵਾਂਗੇ, ਅਸੀਂ ਗਦੌਰੀਆਂ ਤੋਂ ਵੀ ਪਹਿਲਾਂ ਦੇ ਦਿਆਂਗੇ, ਅਸੀਂ ਮੁਰਗਿਆਂ ਦੇ, ਬੱਕਰੀਆਂ ਦੇ, ਸਾਰਿਆਂ ਦੇ ਪੈਸਾ ਦੇਵਾਂਗੇ। ਲੇਕਿਨ ਕਿਸਾਨ ਰੋਂਦਾ ਹੋਇਆ ਫਿਰ ਦਿਖਾਈ ਦਿੱਤਾ ਜਦੋਂ ਕਿਸੇ ਥਾਂ ਤੇ ਅਸਲੀ ਫਸਲਾਂ ਦਾ ਮੁਆਵਜ਼ਾ ਵੀ ਨਾ ਮਿਲਿਆ। ਇਸ ਲਈ ਪੰਜਾਬ ਦੇ ਕਿਸਾਨ ਨਾਲ ਮਜ਼ਾਕ ਨਾ ਕਰੇ ਸਰਕਾਰ ਔਰ ਇਸ ਮੁੱਦੇ ਨੂੰ ਬੜੀ ਗੰਭੀਰਤਾ ਨਾਲ ਲਵੇ। ਅੱਜ ਚੁਣੌਤੀ ਹੈ, ਅੱਜ ਪੂਰੀ ਤਰ੍ਹਾਂ ਨਾਲ ਲੀਗਲ ਤੌਰ ਤੇ ਇਹਦੀ ਲੀਗਲ ਗਰੰਟੀ ਦੇ ਕੇ ਕਿ ਪੈਸਾ ਜਮ੍ਹਾਂ ਇਸ ਤਰ੍ਹਾਂ ਪਹਿਲਾਂ ਕਿਸਾਨ ਦੇ ਖਰਚੇ ਵਿੱਚ ਅਸੀਂ ਕਰਾਂਗੇ, ਖਾਤੇ ਵਿੱਚ ਪਾ ਦਿਆਂਗੇ, ਉਹਦੇ ਖਰਚਿਆਂ ਨੂੰ ਦੇਖਦੇ ਹੋਏ ਕਰਾਂਗੇ। ਜਿਹੜਾ ਜਿਹੜਾ ਕਿਸਾਨ ਕਰਨਾ ਚਾਹੁੰਦਾ, ਪੈਸਾ ਪਹਿਲਾਂ ਉਹਨਾਂ ਕੋਲ ਜਾਵੇ ਤਾਂ ਕਿ ਉਹਨਾਂ ਦਾ ਯਕੀਨ ਬੱਝਿਆ ਜਾ ਸਕੇ। ਔਰ ਇਹ ਵੀ ਕੋਸ਼ਿਸ਼ ਕਰਨ ਬੈਠ ਕੇ ਕਿਸਾਨਾਂ ਨਾਲ ਗੱਲ ਕਰਕੇ ਕਿ ਇੰਨੇ ਕੁ ਨਾਲ ਨਹੀਂ ਗੱਲ ਬਣਦੀ, ਇਹਦਾ ਪੂਰੀ ਫਸਲ ਦਾ ਜਿਵੇਂ ਅੱਜ ਠੇਕੇ ਤੇ ਦਿੰਦੇ ਆ ਜਾਂ ਖਰਚੇ ਹੁੰਦੇ ਆ, ਉਹਦੇ ਤੋਂ ਜੇ ਉਹ ਆਪਣਾ ਡਿਵਰਟ ਕਰਦੇ ਆਪਣੀ ਆਪਣੀ ਫਸਲ ਨੂੰ, ਤਾਂ ਉਹਨਾਂ ਦਾ ਸਾਰਾ ਖਰਚਾ ਪੂਰਾ ਹੁੰਦਾ ਕਿ ਨਾ ਹੁੰਦਾ। ਇਹ ਦੋਨੋਂ ਚੀਜ਼ਾਂ ਤੋਂ ਸਰਕਾਰ ਅੱਜ ਬਾਕੀ ਗੱਲਾਂ ਨੂੰ ਪਿੱਛੇ ਰੱਖ ਕੇ, ਕਿਉਂਕਿ ਪਾਣੀ ਜੇ ਅਸੀਂ ਨਾ ਇਸ ਤਰ੍ਹਾਂ ਦਾ ਹੱਲ ਕੱਢ ਸਕੇ ਤਾਂ ਸਾਡੇ ਸਾਰਿਆਂ ਲਈ, ਮਨੁੱਖਤਾ ਲਈ, ਇਨਸਾਨਾਂ ਲਈ, ਸਾਡੇ ਜੀਵਨ ਪੱਧਰ ਲਈ ਵੀ ਇੱਕ ਬਹੁਤ ਵੱਡੀ ਚੁਣੌਤੀ ਤੇ ਸਾਡੇ ਵਾਸਤੇ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਸਕਦਾ। ਇਹਦਾ ਹੱਲ ਫੌਰੀ ਤੌਰ ਤੇ ਔਰ ਪ੍ਰੈਕਟੀਕਲੀ ਔਰ ਸੱਚਾਈ ਦੇ ਨਾਲ ਪੱਕੀ ਲੀਗਲ ਗਰੰਟੀ, ਕੱਲੀਆਂ ਗਰੰਟੀਆਂ ਨਹੀਂ, ਬਹੁਤ ਗਰੰਟੀਆਂ ਅੱਗੇ ਸਰਕਾਰ ਨੇ ਦਿੱਤੀਆਂ, ਕੋਈ ਲੋਕ ਇਸ ਤੇ ਵਿਸ਼ਵਾਸ ਨਹੀਂ ਕਰਦੇ। ਲੋਕਾਂ ਨਾਲ ਧੋਖਾ ਨਾ ਕਰਨ, ਇਹਨੂੰ ਅੱਗੇ ਲੈ ਕੇ ਪੂਰਾ ਲੀਗਲ ਗਰੰਟੀ ਨਾਲ ਆਪਣਾ ਪਰਮ ਧਰਮ ਸਮਝ ਕੇ ਇਹਨੂੰ ਪੂਰਾ ਕਰਨ, ਤਾਂ ਇਹ ਪਾਣੀ ਦੀ ਬਚਤ ਹੋ ਕੇ ਮੈਂ ਸਮਝਦੀ ਹਾਂ ਸਰਕਾਰ ਆਪਣਾ ਫਰਜ਼ ਪੂਰਾ ਕਰ ਸਕਦੀ ਹੈ।
Subscribe to One India channel and never miss an update.